ਦੇ ਵਿੱਚ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ। ਹਮਲਾਵਰਾਂ ਨੇ ਕਰੀਬ ਪੰਜਾਹ ਰਾਉਂਡ firing ਕੀਤੀ ਹੈ। ਹਮਲਾਵਰ ਮੈਗਜ਼ੀਨ ਬਦਲ ਬਦਲ ਕੇ ਕਰਦੇ ਰਹੇ firing. ਪਿਸਤੌਲ ਦੀ ਮੈਗਜ਼ੀਨ ਬਦਲ ਕੇ ਉਹਨਾਂ ਦੇ ਵੱਲੋਂ ਗੋਲੀਆਂ ਵਰਾਈਆਂ ਗਈਆਂ ਨੇ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਇਹ ਖੁਲਾਸਾ ਹੋਇਆ। ਕੁੱਲ ਮਿਲਾ ਕੇ ਪੰਜਾਹ ਦੇ ਕਰੀਬ ਗੋਲੀਆਂ ਦੇ ਨਿਸ਼ਾਨ ਜੁੜੇ ਨੇ। ਤਿੰਨ ਸਤੰਬਰ ਨੂੰ ਦਿਨ ਦਹਾੜੇ ਕੀਤੇ ਸੀ ਭੈਣ ਭਰਾਵਾਂ ਦਾ ਕਤਲ ਤੇ ਤਿੰਨ ਸਤੰਬਰ ਨੂੰ ਦਿਨ ਦਹਾੜੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ। ਫਿਰੋਜ਼ਪੁਰ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਹੋਇਆ ਹੈ। ਹਮਲਾਵਰਾਂ ਨੇ ਮੈਗਜ਼ੀਨਾਂ ਬਦਲ ਬਦਲ ਕੇ firing ਕੀਤੀ ਹੈ। ਪਿਸਤੌਲ ਦੀ ਮੈਗਜ਼ੀਨ ਬਦਲ ਬਦਲ ਕੇ ਉਹਨਾਂ ਦੇ ਵੱਲੋਂ ਗੋਲੀਆਂ ਜਿਹੜੀਆਂ ਨੇ ਚਲਾਈਆਂ ਗਈਆਂ ਨੇ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਇਹ ਅਹਿਮ ਖੁਲਾਸਾ, ਇੱਕ ਵੱਡਾ ਖੁਲਾਸਾ ਜਿਹੜਾ ਹੋਇਆ। ਹਮਲਾਵਰਾਂ ਨੇ ਕਰੀਬ ਪੰਜਾਹ ਰਾਉਂਡ firing ਕੀਤੀ ਹੈ ਤੇ ਫਿਰੋਜ਼ਪੁਰ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਜਿਹੜੇ ਨੇ ਹੋ ਰਹੇ ਨੇ। ਦੱਸਦੇ ਕਿ ਤਿੰਨ ਸਤੰਬਰ ਨੂੰ ਦਿਨ ਦਹਾੜੇ ਗੱਡੀ ਨੂੰ ਘੇਰਿਆ ਗਿਆ ਸੀ ਇਹਨਾਂ ਹਮਲਾਵਰਾਂ ਦੇ ਵੱਲੋਂ ਤੇ ਗੱਡੀ ਨੂੰ ਘੇਰ ਕੇ ਪਰਿਵਾਰ ਦੇ ਉੱਪਰ ਜਿਹੜਾ ਹੈ ਅੰਨ੍ਹੇਵਾਹ firing ਕੀਤੀ ਗਈ ਸੀ। ਤਿੰਨ ਸਤੰਬਰ ਨੂੰ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਮਲਾਵਰਾਂ ਦੇ ਵੱਲੋਂ ਕਰੀਬ ਪੰਜਾਹ ਰਾਉਂਡ firing ਜਿਹੜੀ ਹੈ ਕੀਤੀ ਗਈ ਸੀ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕਮਲ ਮਲਹੋਤਰਾ ਜੁੜ ਚੁੱਕੇ ਨੇ। ਕਮਲ, ਇੱਕ ਵੱਡਾ ਖੁਲਾਸਾ ਕਿ ਪੋਸਟਮਾਰਟਮ ਦੇ ਵਿੱਚ ਹੋਇਆ ਹੈ ਕਿ ਪੰਜਾਹ ਰਾਉਂਡ ਫਾਇਰ ਕੀਤੇ ਗਏ ਸੀ। ਹੋਰ ਕੀ ਕੁਝ ਖੁਲਾਸੇ ਜਿਹੜੇ ਨੇ ਪੋਸਟਮਾਰਟਮ ਦੇ ਵਿੱਚ ਹੋਏ ਨੇ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਵਾਂ, ਜਿਹੜਾ ਟ੍ਰਿਪਲ ਮਰਡਰ ਹੋਇਆ ਸੀਗਾ ਕੁਝ ਦਿਨ ਪਹਿਲਾਂ ਜਿਹੜਾ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਇੱਕ ਭੈਣ ਤੇ ਭਰਾ ਦੀ ਮੌਤ ਹੋਈ ਹੈ, ਉਹਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਜਿਹੜੀ ਫਰੀਦਕੋਟ ਪੋਸਟਮਾਰਟਮ ਕਰਵਾਇਆ ਗਿਆ, ਉਹਦੇ ਡਾਕਟਰਾਂ ਦੇ ਵੱਲੋਂ ਪਤਾ ਚੱਲਿਆ ਵਾ ਸੂਤਰਾਂ ਵੱਲੋਂ ਕਿ ਉਹ ਜਿਹੜੀ ਉਹਨਾਂ ਦੇ ਉੱਤੇ ਪੰਜਾਹ ਰਾਉਂਡ firing ਹੋਈ ਸੀ ਤੇ ਕਿਤੇ ਨਾ ਕਿਤੇ ਉਹਨਾਂ ਦੇ ਨਿਸ਼ਾਨ ਲੱਗ ਕੇ ਬੋਡੀਜ਼ ਦੇ ਵਿੱਚੋਂ ਜਿਹੜੀਆਂ ਵਾ ਗੋਲੀਆਂ ਵੀ ਨਿਕਲੀਆਂ ਤੇ ਗੱਡੀ ਦੇ ਉੱਪਰ ਵੀ ਜਿਹੜੇ ਨਿਸ਼ਾਨ ਨੇ ਤੇ ਤਕਰੀਬਨ ਜਿਹੜੇ ਤਿੰਨਾਂ ਦੇ ਜਿਹੜੀ ਡੈੱਡ ਬੋਡੀਜ਼ ਨੇ ਉਹਨਾਂ ਦੇ ਵਿੱਚੋਂ ਪੰਜਾਹ ਗੋਲੀਆਂ ਦੇ ਜਿਹੜੇ ਰਾਉਂਡ ਦੇ ਨਿਸ਼ਾਨ ਮਿਲੇ ਨੇ। ਤੇ ਜਿਹੜੀ ਖਾਸ ਗੱਲ ਜਿਵੇਂ ਕਿ ਉਹ ਗੱਲ ਇਹ ਸੂਤਰਾਂ ਤੋਂ ਪਤਾ ਚੱਲਿਆ, ਉੱਥੇ ਜਿਹੜੇ ਜਿਹੜੇ ਹਮਲਾਵਰ ਆਏ ਸੀਗੇ ਉਹਨਾਂ ਵੱਲੋਂ ਲਗਾਤਾਰ ਆਪਣੇ ਮੈਗਜ਼ੀਨ ਬਦਲ ਕੇ ਔਰ ਸ਼ਰੇਆਮ ਜਿਹੜੀ ਵਾ ਉਹ firing ਕੀਤੀ ਜਾ ਰਹੀ ਸੀ, ਜਿਸ ਦੇ ਨਾਲ ਕਿ ਇਹ ਜਿਹੜਾ ਐਡਾ ਵੱਡਾ ਜਿਹੜਾ ਵਾ ਆਪਾਂ ਇਹਨੂੰ ਗੈਂਗਵਾਰ ਹੀ ਕਹਿ ਸਕਦੇ ਹਾਂ, ਏਡੀ ਵੱਡੀ ਜਿਹੜੀ ਗੈਂਗਵਾਰ ਹੋਈ ਹੈ ਜਿਹਦੇ ਵਿੱਚ ਕਿ ਇੱਕ ਲੜਕੀ ਦੀ ਜਾਨ ਜਿਹੜੀ ਹੈ ਉਹ ਚਲੀ ਗਈ ਵਾ। ਤੇ ਪੁਲਿਸ ਵੱਲੋਂ ਜਿਹੜਾ ਅੱਗੇ ਵਾ ਅਜੇ ਛਾਪੇਮਾਰੀ ਕੀਤੀ ਜਾ ਰਹੀ ਹੈ। ਪਰ ਸਭ ਤੋਂ ਪਹਿਲਾਂ ਖਾਸ ਗੱਲ ਇਹ ਸਾਹਮਣੇ ਆਈ ਹੈ ਕਿ ਸੂਤਰਾਂ ਤੋਂ ਪਤਾ ਚੱਲਿਆ ਕਿ ਕਿਤੇ ਨਾ ਕਿਤੇ ਇੱਕ ਬੰਦਾ ਜਿਹੜਾ ਇਹਨਾਂ ਦੇ ਵਿੱਚੋਂ ਹਮਲਾਵਰਾਂ ਦੇ ਵਿੱਚੋਂ ਜਿਹੜਾ ਵਾ ਉਹ ਕਾਬੂ ਕਰ ਲਿੱਤਾ ਗਿਆ ਵਾ ਪੁਲਿਸ ਵੱਲੋਂ ਤੇ ਜਲਦੀ ਜਿਹੜੇ ਦੂਜੇ ਦੋਸ਼ੀਆਂ ਨੂੰ ਫੜਨ ਦੀ ਖਦਸ਼ਾ ਜਤਾਈ ਜਾ ਰਹੀ ਹੈ ਪੁਲਿਸ ਵੱਲੋਂ।
ਕੁੱਲ ਕਿੰਨੇ ਇਸ ਦੇ ਵਿੱਚ ਮੁਲਜ਼ਮਾਂ ਦੇ ਹੋਣ ਦੀ ਜਿਹੜੀ ਸੂਚਨਾ ਹੈ ਤੁਹਾਡੇ ਕੋਲ ਹੈ?
ਜੀ ਬਿਲਕੁਲ, ਜਿਹੜਾ ਇਹਦੇ ਵਿੱਚ ਜਿਹੜੇ ਬਾਈ ਨਾਮ ਬਾਈ ਨੇਮ ਜਿਹੜੇ ਪੁਲਿਸ ਵੱਲੋਂ ਪਰਚਾ ਰਜਿਸਟਰ ਕੀਤਾ ਗਿਆ ਅੱਠ ਜਣਿਆਂ ਦੇ ਕੀਤਾ ਗਿਆ ਵਾ ਤੇ ਤਿੰਨ ਜਿਹੜੇ ਇਹਨਾਂ ਨੇ ਜਿਹੜੇ ਨਹੀਂ ਪਤਾ ਨਾਮਾਲੂਮ ਵਿਅਕਤੀ ਨੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਵਾ। ਪਰ ਹੁਣ ਤੱਕ ਦੀ ਜਾਣਕਾਰੀ ਤੋਂ ਪਤਾ ਚੱਲਿਆ ਹੈ ਕਿ ਜਿਹੜਾ ਇੱਕ ਦੋਸ਼ੀ ਵਾ ਉਹਨੂੰ ਇਹਨਾਂ ਪੁਲਿਸ ਨੇ ਰਾਉਂਡ ਅਪ ਕਰ ਲਿਆ ਹੈ ਤੇ ਜਲਦੀ ਜਿਹੜਾ ਵਾ ਉਹਦੇ ਦੱਸਣ ਜਗ੍ਹਾ ਤੇ ਉਹਦੇ ਤੋਂ ਪੁੱਛਣ ਤੋਂ ਬਾਅਦ ਜਿਹੜਾ ਵਾ ਜਲਦੀ ਜਿਹੜੇ ਦੂਜੇ ਦੋਸ਼ੀਆਂ ਨੂੰ ਵੀ ਫੜ ਲੈਣਗੇ।
ਬਹੁਤ ਬਹੁਤ ਸ਼ੁਕਰੀਆ ਕਮਲ ਤੁਹਾਡੇ ਜਾਣਕਾਰੀ ਦੇਣ ਦੇ ਲਈ। ਤੇ ਫਿਰੋਜ਼ਪੁਰ ਟ੍ਰਿਪਲ ਮਰਡਰ ਦੇ ਵਿੱਚ ਹੈਰਾਨ ਕਰਨ ਵਾਲੇ ਖੁਲਾਸੇ ਸਾਹਮਣੇ ਆਏ ਨੇ। ਹਮਲਾਵਰਾਂ ਦੇ ਵੱਲੋਂ ਮੈਗਜ਼ੀਨਾਂ ਬਦਲ ਬਦਲ ਕੇ firing ਕੀਤੀ ਗਈ ਸੀ। ਪਿਸਤੌਲ ਦੀ ਮੈਗਜ਼ੀਨ ਬਦਲ ਬਦਲ ਕੇ ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਕਰੀਬ ਪੰਜਾਹ ਰਾਉਂਡ ਫਾਇਰ ਉਹਨਾਂ ਦੇ ਵੱਲੋਂ ਕੀਤੇ ਗਏ ਸੀ। ਤੇ ਵੱਡਾ ਖੁਲਾਸਾ ਟ੍ਰਿਪਲ ਮਰਡਰ ਕੇਸ ਦੇ ਵਿੱਚ ਹੋਇਆ ਹੈ। ਹਮਲਾਵਰਾਂ ਦੇ ਵੱਲੋਂ ਕੁੱਲ ਪੰਜਾਹ ਰਾਉਂਡ ਫਾਇਰ ਕੀਤੇ ਗਏ ਸੀ।